ਦੇਖੋ, ਜਿਹੜੇ ਬਜ਼ੁਰਗ ਹੈ, ਬਜ਼ੁਰਗਾਂ ਦੇ ਨਾਲ ਹੀ ਘਰ ਸੋਭਦਾ ਹੈ।
ਬਿਲਕੁਲ।
ਤੇ ਅੱਜ ਕਿੱਥੇ ਨਾ ਕਿੱਥੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਘਰ ਤੋਂ ਬਜ਼ੁਰਗ ਨੂੰ ਕਿੱਥੇ ਅਣਗੌਲੇ ਕਰੀ ਜਾ ਰਹੇ ਹੈ।
ਹੂੰ।
ਤੇ ਅਸੀਂ ਐਨਜੀਓ ਦਾ ਨਾਮ ਵੀ ਇਹੀ ਰੱਖਿਆ, ਸਾਡੇ ਬਜ਼ੁਰਗ ਸਾਡਾ ਮਾਣ।
ਜੀ। ਹੂੰ।
ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦੀ ਸੇਵਾ ਅਸੀਂ ਸ਼ੁਰੂਆਤ ਕਰੀਏ।
ਜੀ।
ਤੇ ਰੋਟੀ ਅਸੀਂ ਪਤਾ ਜਦੋਂ ਕੀਤਾ ਤੇ ਪਤਾ ਇੱਥੋਂ ਤੱਕ ਵੀ ਲੱਗੇ ਕਿ ਦੋ ਦੋ ਦਿਨ ਤੱਕ ਕਿਤੇ ਨਾ ਕਿਤੇ ਰੋਟੀ ਵੀ ਨਹੀਂ ਖਾਂਦੇ ਸੀ। ਜੇ ਮਿਲ ਗਈ ਤੇ ਖਾ ਲਈ, ਜੇ ਨਹੀਂ ਮਿਲੀ ਤਾਂ ਨਹੀਂ ਖਾਧੀ। ਤੇ ਇੱਕ ਉੱਥੋਂ ਸੇਵਾ ਸਟਾਰਟ ਹੋਈ। ਅਸੀਂ ਇਹਨਾਂ ਨੂੰ ਨਿਤ ਪ੍ਰਤੀ ਦਿਨ ਦਾ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ ਸ਼ੁਰੂ ਕੀਤਾ, ਕਿਉਂਕਿ ਐਨਜੀਓ ਇੱਕ ਸਾਡੀ ਪਰਸਨਲ ਨਹੀਂ ਹੁੰਦੀ, ਸਮਾਜ ਵਾਸਤੇ ਹੁੰਦੀ ਹੈ ਤੇ ਸਾਰੇ ਸਾਰਿਆਂ ਦੀ ਇਕੱਠੀ ਐਨਜੀਓ ਹੈ, ਕੋਈ ਸਾਡੀ ਨਹੀਂ ਗੀ।
ਹੂੰ। ਬਿਲਕੁਲ।
ਇਹ ਸਮਾਜ ਸੇਵਾ ਵਾਸਤੇ ਵੀ ਤੇ ਸਾਰੇ ਜਿੰਨੇ ਵੀ ਸਮਾਜ 'ਚ ਲੋਕ ਹੈ, ਸਾਰਿਆਂ ਦੀ ਸਾਂਝੀ ਐਨਜੀਓ ਹੈ।
ਜੀ।
ਤੇ ਉਹ ਸਾਰੇ ਵੀਰ ਆਉਂਦੇ ਰਹੇ, ਮੋਢੇ ਨਾਲ ਮੋਢੇ ਦੇ ਨਾਲ ਮੋਢਾ ਜਦੋਂ ਲਾਉਂਦੇ ਰਹੇ ਨੇ, ਤੇ ਧੀਰੇ ਧੀਰੇ ਉਸ ਮੁਕਾਮ ਤੋਂ ਕਰਦੇ ਕਰਦੇ ਅੱਜ ਇੱਕ ਛੱਤ ਇਹਨਾਂ ਨੂੰ ਮਿਲ ਗਈ।
ਬਿਲਕੁਲ। ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਸਾਡਾ ਬਜ਼ੁਰਗ ਸਾਡੇ ਮਾਣ ਕਿੱਦਾਂ ਦਿਮਾਗ ਦੇ ਵਿੱਚ ਆਇਆ, ਕਿਵੇਂ ਮਤਲਬ ਸਟਾਰਟਿੰਗ ਕਰਨ ਦੀ ਸੋਚੀ?
ਦੇਖੋ, ਜਿਹੜੇ ਬਜ਼ੁਰਗ ਹੈ, ਬਜ਼ੁਰਗਾਂ ਦੇ ਨਾਲ ਹੀ ਘਰ ਸੋਭਦਾ ਹੈ।
ਬਿਲਕੁਲ।
ਤੇ ਅੱਜ ਕਿੱਥੇ ਨਾ ਕਿੱਥੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਘਰ ਤੋਂ ਬਜ਼ੁਰਗ ਨੂੰ ਕਿੱਥੇ ਅਣਗੌਲੇ ਕਰੀ ਜਾ ਰਹੇ ਹੈ।
ਹੂੰ।
ਤੇ ਅਸੀਂ ਐਨਜੀਓ ਦਾ ਨਾਮ ਵੀ ਇਹੀ ਰੱਖਿਆ, ਸਾਡੇ ਬਜ਼ੁਰਗ ਸਾਡਾ ਮਾਣ।
ਜੀ।
ਅਸੀਂ ਰੋਜ਼ ਦੇ ਨਿਤ ਪ੍ਰਤੀ ਜਦੋਂ ਕੰਮ ਤੇ ਜਾਈਦਾ ਸੀਗਾ ਜਾਂ ਗੁਰੂ ਘਰ ਨੂੰ ਜਾਈਦਾ ਸੀ, ਤੇ ਅਸੀਂ ਦੇਖੀਦਾ ਹੁੰਦਾ ਸੀ ਬਜ਼ੁਰਗ ਰੋਡ ਸੜਕਾਂ ਤੇ ਏਦਾਂ ਪਏ ਹੈ, ਤੇ ਇੱਕ ਘਰ ਵੀ ਹੋਵੇ ਨਾ ਤੇ ਮਾੜੀ ਜਿਹੀ ਛੱਤ ਜੇ ਖਰਾਬ ਹੋਵੇ, ਉਹ ਮਾੜਾ ਜਿਹਾ ਪਾਣੀ ਵੀ ਪੈਂਦਾ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ।
ਹੂੰ। ਬਿਲਕੁਲ।
ਤੇ ਰੋਡ ਤੇ ਜਿਹੜੇ ਬਜ਼ੁਰਗ ਪਏ ਆ, ਬਰਸਾਤਾਂ 'ਚ ਵੀ ਪਏ ਆ, ਮੀਂਹ ਝੱਖੜ ਠੰਡ ਠੰਡ 'ਚ ਵੀ ਅੱਧਾ ਪਏ ਆ, ਉਹ ਚੀਜ਼ ਦੇਖ ਕੇ ਨਾ ਮਨ 'ਚ ਬਹੁਤ ਦਰਦ ਹੁੰਦਾ ਸੀ।
ਹੂੰ।
ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦੀ ਸੇਵਾ ਅਸੀਂ ਸ਼ੁਰੂਆਤ ਕਰੀਏ।
ਜੀ।
ਤੇ ਰੋਟੀ ਅਸੀਂ ਪਤਾ ਜਦੋਂ ਕੀਤਾ ਤੇ ਪਤਾ ਇੱਥੋਂ ਤੱਕ ਵੀ ਲੱਗੇ ਕਿ ਦੋ ਦੋ ਦਿਨ ਤੱਕ ਕਿਤੇ ਨਾ ਕਿਤੇ ਰੋਟੀ ਵੀ ਨਹੀਂ ਖਾਂਦੇ ਸੀ। ਜੇ ਮਿਲ ਗਈ ਤੇ ਖਾ ਲਈ, ਜੇ ਨਹੀਂ ਮਿਲੀ ਤਾਂ ਨਹੀਂ ਖਾਧੀ। ਤੇ ਇੱਕ ਉੱਥੋਂ ਸੇਵਾ ਸਟਾਰਟ ਹੋਈ। ਅਸੀਂ ਇਹਨਾਂ ਨੂੰ ਨਿਤ ਪ੍ਰਤੀ ਦਿਨ ਦਾ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ ਸ਼ੁਰੂ ਕੀਤਾ।
ਹੂੰ।
ਉਸ ਤੋਂ ਬਾਅਦ ਇਹਨਾਂ ਦੀ ਸਾਂਭ ਸੰਭਾਲ ਨੂੰ ਦੇਖਿਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਮੈਡੀਕਲ ਸਹੂਲਤ ਵੀ ਚਾਹੀਦੀ ਹੈ, ਦਵਾਈਆਂ ਦੀ ਲੋੜ ਹੈ।
ਜੀ। ਬਿਲਕੁਲ।
ਉੱਥੋਂ ਦੀ ਫਿਰ ਅਸੀਂ ਦਵਾਈਆਂ ਦਾ ਸ਼ੁਰੂ ਕੀਤਾ।
ਹੂੰ।
ਰਹਿਣ ਨੂੰ ਇਹਨਾਂ ਕੋਲ ਕੋਈ ਪ੍ਰੋਪਰ ਸਪੇਸ ਨਹੀਂ ਸੀ, ਤੇ ਆਪਾਂ ਫਿਰ ਇਹਨਾਂ ਨੂੰ ਇੱਕ ਇੱਕ ਪਾਰਕ ਦੇ ਵਿੱਚ ਲੈ ਜਾ ਕੇ ਉੱਥੇ ਟੈਂਟ ਬਣਾ ਕੇ ਉੱਥੇ ਇਹਨਾਂ ਨੂੰ ਸਾਰਿਆਂ ਨੂੰ ਬਿਠਾਉਣਾ ਸ਼ੁਰੂ ਕੀਤਾ।
ਹੂੰ। ਅੱਛਾ, ਕਿਹੜਾ ਪਾਰਕ ਸੀਗਾ, ਕਿਹੜੀ ਜਗ੍ਹਾ ਸੀਗੀ ਤੇ ਕਿਵੇਂ ਸਾਰਿਆਂ ਨੂੰ ਇਕੱਠਾ ਕਰਦੇ ਸੀਗੇ?
ਇਹ ਚੀਮਾ ਚੌਕ ਹੈ ਜੀ।
ਹੂੰ।
ਚੀਮਾ ਚੌਕ ਤੇ ਉੱਥੇ ਨਾਲ ਹੀ ਪਾਰਕ ਸੀਗਾ, ਉੱਥੇ ਅਸੀਂ ਸਾਰੇ ਬਜ਼ੁਰਗਾਂ ਨੂੰ ਉੱਥੇ ਰੱਖਿਆ ਸੀ ਤੇ ਉੱਥੇ ਹੀ ਇਹਨਾਂ ਦਾ ਸਾਂਭ ਸੰਭਾਲ ਸਾਰਾ ਕਰਦੇ ਸੀ।
ਹੂੰ। ਅੱਛਾ।
ਤੇ ਕਰਦੇ ਕਰਦੇ ਸਾਡੇ ਨਾਲ ਹੋਰ ਵੀ ਸਮਾਜਿਕ ਲੋਕ ਜੁੜਦੇ ਰਹੇ, ਸਾਡੇ ਵੀਰ ਭਰਾ ਜੁੜਦੇ ਰਹੇ, ਕਿਉਂਕਿ ਐਨਜੀਓ ਇੱਕ ਸਾਡੀ ਪਰਸਨਲ ਨਹੀਂ ਹੁੰਦੀ, ਸਮਾਜ ਵਾਸਤੇ ਹੁੰਦੀ ਹੈ ਤੇ ਸਾਰੇ ਸਾਰਿਆਂ ਦੀ ਇਕੱਠੀ ਐਨਜੀਓ ਹੈ, ਕੋਈ ਸਾਡੀ ਨਹੀਂ ਗੀ।
ਜੀ। ਹੂੰ। ਬਿਲਕੁਲ।
ਇਹ ਸਮਾਜ ਸੇਵਾ ਵਾਸਤੇ ਵੀ ਤੇ ਸਾਰੇ ਜਿੰਨੇ ਵੀ ਸਮਾਜ 'ਚ ਲੋਕ ਹੈ, ਸਾਰਿਆਂ ਦੀ ਸਾਂਝੀ ਐਨਜੀਓ ਹੈ।
ਜੀ।
ਤੇ ਉਹ ਸਾਰੇ ਵੀਰ ਆਉਂਦੇ ਰਹੇ, ਮੋਢੇ ਨਾਲ ਮੋਢੇ ਦੇ ਨਾਲ ਮੋਢਾ ਜਦੋਂ ਲਾਉਂਦੇ ਰਹੇ ਨੇ, ਤੇ ਧੀਰੇ ਧੀਰੇ ਉਸ ਮੁਕਾਮ ਤੋਂ ਕਰਦੇ ਕਰਦੇ ਅੱਜ ਇੱਕ ਛੱਤ ਇਹਨਾਂ ਨੂੰ ਮਿਲ ਗਈ।
ਬਿਲਕੁਲ।
ਅੱਜ ਛੱਤ ਦੇ ਥੱਲੇ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਾਰੇ ਬੇਸਹਾਰਾ ਬਜ਼ੁਰਗ, ਜਿਨ੍ਹਾਂ ਦੇ ਬੱਚੇ ਆਪਣੇ ਮਾਪਿਆਂ ਨੂੰ ਕਿਸੇ ਛੋਟੀ ਜਿਹੀ ਬਿਮਾਰੀ ਹੋਣ ਕਰਕੇ ਘਰ ਤੋਂ ਅਣਗੌਲੇ ਕਰ ਦਿੰਦੇ ਆ, ਉਹਨਾਂ ਦਾ ਇਲਾਜ ਨਹੀਂ ਕਰਾਉਣਾ, ਉਹਨਾਂ ਦਾ ਧਿਆਨ ਨਹੀਂ ਦੇਣਾ ਤੇ ਸੜਕਾਂ ਤੇ ਉਹਨਾਂ ਦੇ ਕੱਪੜੇ ਰੱਖ ਕੇ ਸੜਕਾਂ ਤੇ ਛੱਡ ਦਿੰਦੇ ਆ।
ਹੂੰ।
ਇਹ ਉਹ ਲੋਕ ਹੈ।
ਬਿਲਕੁਲ ਬਿਲਕੁਲ। ਅੱਛਾ, ਤੁਸੀਂ ਤੁਹਾਡੇ ਪਹਿਲਾਂ ਤਾਂ ਇਹ ਦੱਸੋ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਸਤਾਈ ਸਾਲ ਹੈ ਜੀ।
ਸਤਾਈ ਸਾਲ ਦੀ ਹੈ ਨਾ ਤੁਹਾਡੀ ਉਮਰ। ਅੱਜ ਦੇ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਸਾਡੀ ਹੀ ਉ- ਉਮਰ ਦੇ ਜਿੰਨੇ ਆ, ਆਪਾਂ ਕਿਵੇਂ ਆਪਣੇ ਘਰਦਿਆਂ ਨੂੰ ਬਾਹਰ ਕੱਢ ਦਿੰਦੇ? ਕਿੰਨਾ ਕੁ ਦੁੱਖ ਹੁੰਦਾ ਜਦੋਂ ਏਦਾਂ ਆਪਾਂ ਦੇਖਦੇ ਆ ਮਾਪੇ ਜਿਹੜੇ ਰੁਲਦੇ ਹੋਏ ਨਜ਼ਰ ਆ ਆਉਂਦੇ ਨੇ।
ਦੇਖੋ, ਇਹ punjab ਹੈ ਤੇ ਆਪਣਾ ਇੰਡੀਆ ਜਿਹੜਾ, ਇੰਡੀਆ ਦੀ ਆਪਣੀ ਹਿੰਦੁਸਤਾਨ ਦੀ ਇੱਕ ਸੰਸਕ੍ਰਿਤ ਜੀ ਸਾਂਸਕ੍ਰਿਤਿਕ ਜਿਹੜੀ ਹੈ, ਹਰ ਧਰਮਾਂ ਦੇ ਲੋਕ ਰਹਿੰਦੇ ਆ, ਇੱਕ ਗੁਲਦਸਤੇ ਵਰਗਾ ਹੈਗਾ।
ਬਿਲਕੁਲ।
ਇੱਥੇ ਭਿੰਨ ਭਿੰਨ ਹਰ ਭਾਂਤ ਦੇ ਲੋਕ ਰਹਿੰਦੇ ਨੇ, ਹਰ ਧਰਮ ਦੇ ਲੋਕ ਰਹਿੰਦੇ ਨੇ। ਤੇ ਬਾਹਰ ਜਿਹੜਾ ਚਲਨ ਚੱਲਦਾ ਸੀ ਕਿ ਲੋਕਾਂ ਕੋਲ ਟਾਈਮ ਨਹੀਂ ਹੁੰਦਾ ਸੀ ਤੇ ਆਪਣੇ ਮਾਪਿਆਂ ਨੂੰ ਐਲਡਰ ਹੋਮ 'ਚ ਰੱਖ ਦੇਣਾ ਤੇ ਬੱਚਿਆਂ ਨੂੰ ਉੱਥੇ ਹੋਸਟਲ ਛੱਡ ਜਾਣਾ।
ਹੂੰ।
ਮਗਰ ਕਿਤੇ ਨਾ ਕਿਤੇ ਉਹ ਵੈਸਟਰਨ ਕਲਚਰ ਦੇਖ ਕੇ ਆਪਣੇ punjab 'ਚ ਵੀ ਇਹ ਚੀਜ਼ਾਂ ਸ਼ੁਰੂ ਹੋ ਗਈ ਕਿ ਮਾਪਿਆਂ ਨੂੰ ਨਹੀਂ ਸਾਂਭਣਾ, ਬਿਜ਼ੀ ਲਾਈਫ ਹੋਣ ਦੇ ਬਿਜ਼ੀ ਲਾਈਫ ਸਟਾਈਲ ਹੋਣ ਕਰਕੇ ਉਹਨਾਂ ਬੱਚਿਆਂ ਮਾਪਿਆਂ ਨੂੰ ਫਿਰ ਘਰੋਂ ਬਾਹਰ ਛੱਡਤਾ। ਦੇਖੋ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਤੁਹਾਡੇ ਕੋਲ ਇੱਕ ਮਾਪਿਓ ਨਹੀਂ ਸਾਂਭੇ ਜਾ ਰਹੇ, ਤੁਹਾਡੇ ਤੋਂ ਵੱਧ ਤੁਹਾਡੇ ਮਾਪਿਓ ਬਿਜ਼ੀ ਸੀ ਜਦੋਂ ਅੱਠ ਅੱਠ ਦੀ ਉਹਨਾਂ ਨੇ ਪਾਲਣ ਪੋਸ਼ਣ ਕੀਤਾ।
ਬਿਲਕੁਲ।
ਤੁਸੀਂ ਤਾਂ ਇੱਕ ਇਕੱਲੇ ਮਾਪਿਓ ਨੂੰ ਨਹੀਂ ਸਾਂਭ ਸੰਭਾਲ ਕਰ ਪਾ ਰਹੇ, ਉਹਨਾਂ ਨੇ ਅੱਠ ਅੱਠ ਬੱਚਿਆਂ ਦੇ, ਹੁਣ ਤਾਂ ਚਲੋ ਹਮ ਦੋ ਹਮਾਰੇ ਦੋ ਦਾ ਚੱਲਣ ਹੋ ਗਿਆ, ਪਹਿਲੇ ਤਾਂ ਆਪਾਂ ਸੁਣਿਆ ਕਿ ਅੱਠ ਅੱਠ ਬੱਚੇ ਵੀ ਹੁੰਦੇ ਸੀ, ਦਸ ਦਸ ਤੱਕ ਵੀ ਹੁੰਦੇ ਸੀ।
ਜੀ। ਬਿਲਕੁਲ।
ਉਹਨਾਂ ਨੇ ਦਸ ਦਸ ਨੂੰ ਕਿੱਦਾਂ ਪਾਲਿਆ, ਤੁਸੀਂ ਇਹ ਚੀਜ਼ ਤਾਂ ਦੇਖੋ ਨਾ।
ਹੂੰ।
ਮਗਰ ਉਹ ਚੀਜ਼ ਮਾੜਾ ਜਿਹਾ ਜ਼ਿਹਨ 'ਚ ਲਿਆ ਕੇ ਦੇਖੋ ਕਿ ਜੇ ਤੁਹਾਡੀ ਮਾਂ, ਜੇ ਤੁਹਾਡਾ ਪਿਓ, ਤੁਹਾਡਾ ਬਾਪ ਇਕੱਲੇ ਕਮਾਈ ਕਰਕੇ ਅੱਠ ਦਸ ਜਣਿਆਂ ਦਾ ਪਾਲਣ ਪੋਸ਼ਣ ਕਰ ਸਕਦਾ ਸੀ, ਤੇ ਤੁਸੀਂ ਅੱਠ ਦਸ ਮਿਲ ਕੇ ਇੱਕ ਮਾਂ ਪਿਓ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ?
ਬਿਲਕੁਲ। ਪਰ ਅਹ, ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਕਾਫੀ ਲੋਕਾਂ ਦੇ ਕਮੈਂਟਸ ਵੀ ਆਉਂਦੇ ਨੇ ਕਮੈਂਟ ਸੈਸ਼ਨ ਦੇ ਵਿੱਚ ਕਿ ਤੁਸੀਂ ਇੱਕ ਹੀ ਪਾਸਾ ਦੇਖ ਰਹੇ ਹੋ, ਦੋਨੇ ਪਾਸੇ ਦੇਖੋ ਕਿ ਦੋਨੇ ਪਾਸੇ ਦੇਖੋ ਕਿ ਬਜ਼ੁਰਗ ਸਾਡੇ ਨਾਲ ਕੀ ਰਵੱਈਆ ਕਰਦੇ ਨੇ, ਕਿੱਦਾਂ ਦੇ ਸਾਡੇ ਨਾਲ ਰਹਿੰਦੇ ਨੇ। ਲੱਗਦਾ ਕਿ ਜਿਹੜੇ ਕਮੈਂਟ ਕਰ ਰਹੇ ਨੇ ਜਾਂ ਫਿਰ ਇਹ ਗੱਲ ਸੱਚ ਹੋ ਸਕਦੀ ਕਿ ਬਜ਼ੁਰਗ ਵੀ ਓਨੇ ਹੀ ਉਹਨਾਂ ਨੂੰ ਪਰੇਸ਼ਾਨ ਕਰਦੇ, ਤਾਂ ਕਰਕੇ ਉਹ ਜਿਹੜੇ ਰੋਡ ਤੇ ਛੱਡ ਦਿੰਦੇ ਨੇ ਉਹਨਾਂ ਨੂੰ?
ਦੇਖੋ, ਮੈਂ ਮੰਨਦਾ ਆ ਬੱਚਾ ਤੇ ਬਜ਼ੁਰਗ ਇੱਕ ਸਮਾਨ ਹੋ ਜਾਂਦਾ ਹੈ।
ਬਿਲਕੁਲ।
ਜਦੋਂ ਛੋਟਾ ਬੱਚਾ ਵੀ ਹੁੰਦਾ ਨਾ, ਇੱਕ ਚੀਜ਼ ਨੂੰ ਉਹਨੇ ਬਾਰ-ਬਾਰ ਕਹਿਣਾ, ਇੱਕ ਗੱਲ ਨੂੰ ਬਾਰ-ਬਾਰ ਦੁਹਰਾਣੀ ਬੱਚੇ ਦੀ ਆਦਤ ਹੈ, ਤੇ ਬੱਚੇ ਨੂੰ ਇਹ ਤਾਂ ਨਹੀਂ ਅਸੀਂ ਘਰੋਂ ਬਾਹਰ ਕੱਢ ਦਿੰਦੇ ਆ।
ਹੂੰ। ਜੀ।
ਜਦੋਂ ਬਜ਼ੁਰਗ ਹੋ ਜਾਂਦਾ, ਬਜ਼ੁਰਗ ਦੇ ਵੀ ਇਹੀ ਹਾਲਾਤ ਹੁੰਦੇ, ਇਹੀ ਹਾਲ ਹੁੰਦਾ, ਉਹ ਇੱਕ ਚੀਜ਼ ਨੂੰ ਬਾਰ-ਬਾਰ ਕਹਿਣਾ।